ਹਾਂਜੀ ਪ੍ਰਧਾਨ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਆਕਾਸ਼ ਸਿੰਘ।
ਤੇ ਅੱਜ ਜਿਹੜੇ ਵਿਸ਼ੇ ਨੂੰ ਲੈ ਕੇ ਮੀਟਿੰਗ ਕੀਤੀ ਜਾ ਰਹੀ, ਕਿਹੜੇ ਸੰਬੰਧ ਵਿੱਚ ਮੀਟਿੰਗ ਕੀਤੀ ਜਾ ਰਹੀ?
ਇਹ ਸਬੰਧ ਆ ਜਿਹੜੇ ਮਤਲਬ ਆ ਕਿਸਾਨਾਂ ਨੇ ਦਿੱਲੀ ਨੂੰ ਮੋਰਚਾ ਲਾਇਆ ਸੀ ਤੇ ਰਸਤੇ ਵਿੱਚ ਸਰਕਾਰ ਨੇ ਘੇਰਿਆ, ਉਹਦੇ ਵਾਸਤੇ ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਤੇ ਪਿੰਡਾਂ ਨੂੰ ਮਤਲਬ ਸੁਚੇਤ ਕਰ ਰਹੇ ਹਾਂ ਵੀ ਜਿਹੜੀ ਇਹ ਲੜਾਈ ਲੱਗੀ ਆ, ਇਹ ਸਾਰੇ ਮਤਲਬ ਪੰਜਾਬ ਦੀ ਲੜਾਈ ਨਹੀਂ, ਇਹ ਸਾਰੇ ਮੁਲਕ ਦੀ ਲੜਾਈ ਆ। ਜਿਹੜੀ ਆ ਐਮ ਐਸ ਪੀ ਸਾਰੇ ਮੁਲਕ ਨੂੰ ਚਾਹੀਦੀ ਆ, ਨਾ ਕਿ ਸਾਨੂੰ ਇਕੱਲਿਆਂ ਨੂੰ ਚਾਹੀਦੀ ਆ। ਬਾਕੀ ਜਿਹੜਾ ਸਰਕਾਰ ਦਾ ਜ਼ੋਰ ਆ, ਉਹ ਸਾਰਾ ਪੰਜਾਬ 'ਤੇ ਜ਼ੋਰ ਲੱਗਾ ਵੀ ਪੰਜਾਬ ਜੇ ਦਿੱਲੀ ਚਲਾ ਗਿਆ ਤਾਂ ਪਤਾ ਨਹੀਂ ਕੀ ਹੋ ਜਾਣਾ। ਦੇਖੋ, ਦਿੱਲੀ ਸਾਡੀ ਆ, ਹਰਿਆਣਾ ਸਾਡਾ, ਸਾਡੇ ਵਿੱਚੋਂ ਬਣਿਆ ਅਤੇ ਸਾਨੂੰ ਰੁਕਾਵਟ ਕੀਤੀ ਆ ਵੀ ਤੁਸੀਂ ਅੱਗੇ ਨਹੀਂ ਜਾ ਸਕਦੇ। ਸਾਡੀ ਮਜਬੂਰੀ ਆ, ਕਿਉਂਕਿ ਜਿਹੜਾ ਕਿਸਾਨ ਆ ਉਹ ਮਰ ਰਿਹਾ, ਦਿਨੋਂ ਦਿਨ ਥੱਲੇ ਜਾ ਰਿਹਾ। ਕਿਸਾਨ ਦੀ ਜਿਹੜੀ ਆ ਫਸਲ ਖਰੀਦੀ ਨਹੀਂ ਜਾ ਰਹੀ। ਅਸੀਂ ਤਾਂ ਕਹਿੰਦੇ ਫਸਲ ਖਰੀਦਣ ਦੀ ਗਰੰਟੀ ਲੈ ਲਓ, ਕੋਈ ਗੱਲ ਨਹੀਂ ਗੀ, ਪਰ ਸਰਕਾਰ ਇਹ ਗੱਲ 'ਤੇ ਮੰਨਦੀ ਨਹੀਂ ਗੀ, ਕਿਉਂਕਿ ਸਰਕਾਰ ਨੂੰ ਇਹ ਆ ਵੀ ਅਸੀਂ ਤਾਂ ਵੋਟਾਂ ਲੈਣੀਆਂ। ਜੇ ਇਸ ਵਾਰ ਸਰਕਾਰ ਬਣ ਗਈ ਇਹਨਾਂ ਦੀ ਤਾਂ ਮੈਨੂੰ ਐਂ ਲੱਗਦਾ ਸਦਾਮ ਹੁਸੈਨ ਵਾਲਾ ਰਾਜ ਆ ਜਾਏਗਾ, ਕਿਉਂਕਿ ਇਹਨਾਂ ਨੇ ਕੋਈ ਮਤਲਬ ਆਰਡਰ ਰਹਿਣ ਨਹੀਂ ਦਿੱਤਾ। ਚੰਡੀਗੜ੍ਹ ਵਿੱਚ ਵੇਖੋ ਤੁਸੀਂ ਕੀ ਬਣਿਆ, ਇਹਨਾਂ ਨੇ ਮੇਅਰ ਵਾਸਤੇ ਕਿੰਨਾ ਜ਼ੋਰ ਲਾ ਕੇ ਸਾਰਾ ਕੁਝ ਕਰਤਾ ਅਤੇ ਆਉਣ ਵਾਲੀਆਂ ਵੋਟਾਂ ਵਿੱਚ ਵੀ ਸਾਰਾ ਕੁਝ ਇਹਨਾਂ ਇਸ ਤਰ੍ਹਾਂ ਹੀ ਕਰਨਾ। ਅਤੇ ਮੈਂ ਤਾਂ ਆਪਦੇ ਪੰਜਾਬ ਦੇ ਲੋਕਾਂ ਨੂੰ, ਸਾਰੇ ਮੁਲਕ ਦੇ ਲੋਕਾਂ ਨੂੰ, ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਤੱਕ ਵੀ ਇਹ ਕਹਿਣਾ ਕਿ ਹਰਿਆਣੇ ਨੂੰ ਵੀ ਕਹਿਣਾ ਕਿ ਰਾਜਸਥਾਨ, ਸਾਰੇ ਆਪਣੀ ਲੜਾਈ ਲੜੋ, ਕਿਉਂਕਿ ਇਹ ਸਾਰਿਆਂ ਦੀ ਲੜਾਈ ਆ। ਲੜ ਵੀ ਲੋਕ ਲਏ ਨੇ, ਪਰ ਜਿਹੜੇ ਮੇਰੇ ਵਰਗੇ ਘਰ ਬੈਠੇ ਨੇ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਤਗੜੇ ਹੋ ਕੇ ਅਤੇ ਆਪਣੀ ਲੜਾਈ ਲੜੋ, ਆਪਣੇ ਜਿਹੜੇ ਹੱਕ ਆ ਉਹ ਸਰਕਾਰਾਂ ਤੋਂ ਲਓ। ਹੱਕ ਜਿਹੜੇ ਆ ਮੰਗਿਆ ਨਹੀਂ ਮਿਲਦੇ, ਇਹ ਖੋਹਿਆ ਮਿਲਦੇ ਆ, ਲੜਿਆਂ ਮਿਲਦੇ ਆ, ਲੜਿਆਂ ਤੋਂ ਬਗੈਰ ਇਹ ਹੱਕ ਨਹੀਂ ਮਿਲਣੇ। ਤਗੜੇ ਹੋ ਕੇ ਲੜਾਈ ਲੜੋ। ਮੈਂ ਇੰਨੇ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ
ਹਾਂਜੀ ਪ੍ਰਧਾਨ ਜੀ, ਕੀ ਨਾਮ ਆਪਣਾ ਜੀ?
ਮੈਂ ਸੁਖਵੰਤ ਸਿੰਘ ਦੁਬਲੀ, ਕਿਸਾਨ ਸੰਘਰਸ਼ ਕਮੇਟੀ ਵਾਈਸ ਪ੍ਰਧਾਨ ਪੰਜਾਬ।
ਤੇ ਅੱਜ ਕਿ ਕਿਸ ਮਸਲੇ ਨੂੰ ਲੈ ਕੇ ਅੱਜ ਘਰਿਆਲੇ ਜਿਹੜੀ ਮੀਟਿੰਗ ਕੀਤੀ ਜਾ ਰਹੀ ਤੁਹਾਡੀ?
ਅੱਜ ਹੀ ਸਾਡੀ ਮੀਟਿੰਗ ਦੇ ਬਾਰੇ ਤੁਹਾਨੂੰ ਸਾਡੇ ਸਰਦਾਰ ਸੂਬੇਦਾਰ ਆਕਾਸ਼ ਸਿੰਘ ਦੱਸਤਾ ਵੀ ਸਾਡੀ ਮੀਟਿੰਗ ਉੱਥੋਂ ਦੇ ਦਿੱਲੀ ਦੇ ਜੋ ਮੋਰਚੇ ਦੀ ਚੱਲ ਰਹੀ ਆ, ਲੋਕਾਂ ਨੂੰ ਸੁਚੇਤ ਕਰਨਾ। ਪਰ ਮੈਂ ਕਹੂੰਗਾ ਸਾਡੇ ਦੇਸ਼ ਦੇ ਹਾਕਮਾਂ ਨੂੰ, ਇਹ ਦੇਸ਼ ਦੀ ਜਿੱਦਣ ਪੁਰਾਣੇ ਸਮਿਆਂ ਦੇ ਵਿੱਚ ਅਬਦਾਲੀ ਵਰਗੇ ਇਸ ਦੇਸ਼ ਨੂੰ ਲੁੱਟ ਕੇ ਖੜਦੇ ਸੀ, ਉੱਧਰ ਹੀ ਸਾਡੇ ਦੇਸ਼ ਦੇ ਸਰਦਾਰ, ਸਾਡੇ ਦੇਸ਼ ਦੇ ਕਿਸਾਨ ਉੱਠੇ, ਉਹਨਾਂ ਨੇ ਉਹਦੀ ਲੁੱਟ ਬੰਦ ਕੀਤੀ। ਉਦੋਂ ਬਾਅਦ ਇਸ ਦੇਸ਼ ਦੀ ਆਜ਼ਾਦੀ ਦਾ ਮੌਕਾ ਮਿਲਿਆ। ਅਸੀਂ ਪੰਜਾਬੀਆਂ ਨੇ ਬਹੁਤ ਵੱਧ ਚੜ੍ਹ ਕੇ ਜ਼ੋਰ ਲਾ ਕੇ ਇਹ ਦੇਸ਼ ਬਣਾਇਆ, ਇਹ ਦੇਸ਼ ਦੇ ਨਾਗਰਿਕ ਹਾਂ, ਪੱਕੇ ਇੱਥੋਂ ਦੇ ਸਾਡੇ ਸਬੂਤ ਨੇ। ਪਰ ਅੱਜ ਸਾਡੀ ਸਰਕਾਰ ਜਿਹੜੀ ਆ ਸਾਨੂੰ ਇਸ ਦੇਸ਼ 'ਚੋਂ ਵਾਂਝਿਆ ਕਰਨੀ ਚਾਹੁੰਦੀ ਆ, ਕਿਉਂਕਿ ਸਾਡਾ ਪੰਜਾਬ ਪਹਿਲਾਂ ਬੜਾ ਉਜੜਿਆ, ਪਹਿਲਾਂ ਗੋਲੀਆਂ ਨਾਲ ਮਾਰਤਾ, ਫਿਰ ਸਾਡਾ ਨਸ਼ੇ 'ਚ ਮਾਰਿਆ ਗਿਆ, ਰਹਿੰਦਾ ਖੂੰਹਦਾ ਸਾਡਾ ਜਵਾਨ ਜਿਹੜਾ ਉਹ ਬਾਹਰ ਚਲੇ ਗਿਆ। ਪਰ ਅੱਜ ਇੱਥੇ ਕਿੱਤਾ ਐਡਾ ਲਾਹੇਵੰਦ ਸਾਡਾ ਕਿੱਤਾ ਸੀ ਜਿਹੜਾ ਕੱਖੋਂ ਹੌਲਾ ਕਰਤਾ ਇਹਨਾਂ ਨੇ।
ਕਿਉਂਕਿ ਸਾਨੂੰ ਜਿਹੜੀ ਆ ਜਿਣਸ ਦਾ ਮੁੱਲ ਨਹੀਂ ਮਿਲ ਰਿਹਾ ਮਿਲ ਰਿਹਾ ਜਿਹੜੀਆਂ ਦਵਾਈਆਂ ਵਾ ਉੱਤੇ ਲਾਗਤ ਖਰਚੇ ਆ ਉਹ ਜ਼ਿਆਦਾ ਤੋਂ ਜ਼ਿਆਦਾ ਵੱਧ ਰਹੇ ਨੇ। ਬੱਤੀ ਦਾ ਸਾਨੂੰ ਜਿਹੜਾ ਵਾ ਨਹਿਰੀ ਪਾਣੀ ਸਾਡੇ ਬੰਦ ਕੀਤੇ ਗਏ ਨੇ, ਪਾਣੀ ਕੋਲੋਂ ਜ਼ਮੀਨ ਦਾ ਥਾਂ ਚਲੇ ਗਿਆ, ਲੇਵਲ ਥੱਲੇ ਚਲੇ ਗਿਆ। ਪਰ ਇਹ ਜਿਹੜੇ ਸਾਡੇ ਹਾਕਮ ਨੇ ਸਾਨੂੰ ਸਾਡੀ ਐਮ ਐਫ ਸੀ ਦੀ ਗਰੰਟੀ ਚਾਹੇ ਖਰੀਦ ਗਰੰਟੀ, ਅਸੀਂ ਦੋ ਚੀਜ਼ਾਂ ਮੰਗਦੇ ਹਾਂ, ਇੱਕ ਗਰੰਟੀ ਦਿਓ ਐਮ ਐਫ ਸੀ ਦੀ, ਦੂਜੀ ਖਰੀਦ ਗਰੰਟੀ ਦਿਓ ਵੀ ਖਰੀਦਾਂਗੇ ਅਸੀਂ। ਤੀਜਾ ਸਾਡਾ ਮੁੱਦਾ ਇਹ ਆ, ਜੇ ਕੋਈ ਪ੍ਰਾਈਵੇਟ ਖਰੀਦਦਾ ਉਹ ਇਹ ਸਰਕਾਰ ਤੋਂ ਮਹਿੰਗੀ ਖਰੀਦੇ ਚੀਜ਼ ਆ, ਜੇ ਕੋਈ ਖਰੀਦਦਾ ਨਹੀਂ ਗਾ ਉਹ 'ਤੇ ਸਰਕਾਰ ਕੇਸ ਕਰੇ। ਇਹ ਜਿਹੜੀਆਂ ਡੁਪਲੀਕੇਟ ਦਵਾਈਆਂ ਆ ਰਹੀਆਂ, ਸਾਨੂੰ ਬਹੁਤ ਵੱਡਾ ਨੁਕਸਾਨ ਪਹੁੰਚ ਰਿਹਾ, ਇਹ ਉਹਨਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਸਾਡੀਆਂ ਬਿਲਕੁਲ ਜਾਇਜ਼ ਮੰਗਾਂ। ਪਰ ਜਿਹੜੀ ਸਾਡੇ ਦੇਸ਼ ਦੀ ਸਰਕਾਰ ਆ, ਇਹ ਦੂਜੇ ਧੜੇ ਨਾਲ ਖਲੋਤੀ ਹੋਈ ਆ ਵੀ ਜਿਹੜਾ ਕੋਈ ਵੀ ਗਲਤ ਕੰਮ ਕਰੀ ਜਾਂਦਾ। ਨੀਰਵ ਮੋਦੀ ਵਰਗੇ ਸਾਡਾ ਦੇਸ਼ ਲੁੱਟ ਕੇ ਲੈ ਗਏ, ਹੋਰ ਬੜੇ ਬੜੇ ਲੁੱਟ ਕੇ ਲੈ ਗਏ, ਉਹਨਾਂ ਨੂੰ ਕੁਛ ਨਹੀਂ ਪੁੱਛਿਆ। ਇੱਕ ਮਜ਼ਦੂਰ, ਇੱਕ ਕਿਸਾਨ, ਇਸੇ ਨੂੰ ਇਹ ਮਾਰਨਾ ਚਾਹੁੰਦੀ ਆ। ਅਸੀਂ ਉਹ ਚੀਜ਼ ਪੈਦਾ ਕਰਦੇ ਹਾਂ ਜਿਹੜੀ ਜਿੰਦਾ ਰੱਖਦੀ ਆ, ਪਰ ਉਹ ਲੋਕ ਉਹ ਚੀਜ਼ ਪੈਦਾ ਕਰਦੇ ਆ ਜਿਹੜੀ ਇਨਸਾਨ ਨੂੰ ਮਾਰਦੀ ਆ, ਪਰ ਉਹਨਾਂ ਦੇ ਫਿਰ ਹੱਕ 'ਚ ਖੜੀ ਆ। ਅਸੀਂ ਨੇ ਨਿਰਾ ਇਨਸਾਨ ਨੂੰ ਪੈਦਾ ਕਰਨ ਵਾਸਤੇ ਨਹੀਂ, ਅਸੀਂ ਇਨਸਾਨ ਨੂੰ ਤਾਂ ਰੋਟੀ ਖਾਣ ਵਾਲੇ ਦਿੰਦੇ, ਅਸੀਂ ਸਭ ਜੀਅ ਜੰਤੂ ਜੋ ਵੀ ਇਹ ਦੁਨੀਆ 'ਤੇ ਆ ਸਭ ਨੂੰ ਦਿੰਦੇ ਹਾਂ। ਮੈਂ ਇੰਨਾ ਕੁਛ ਕਹਿੰਦਾ ਧੰਨਵਾਦ ਕਰਦਾ ਆਪਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਹਾਂਜੀ ਪ੍ਰਧਾਨ ਜੀ, ਕਿਹੜੇ ਸੰਬੰਧ ਵਿੱਚ ਮੀਟਿੰਗ ਕੀਤੀ ਗਈ ਜੀ?
ਮੈਂ ਹਰਪਾਲ ਸਿੰਘ, ਕਿਸਾਨ ਆਗੂ, ਜ਼ੋਨ ਪ੍ਰਧਾਨ ਘਰਿਆਲਾ। ਅਸੀਂ ਅੱਜ ਜਿੰਨੇ ਵੀ ਬਾਰਡਰਾਂ 'ਤੇ ਸਿੱਖ ਬੈਠੇ, ਸਾਡੇ ਭਰਾ ਬੈਠੇ ਪੰਜਾਬ ਦੇ, ਹਰਿਆਣੇ ਵਾਲੇ ਹਰਿਆਣੇ ਸ਼ਹਿਰ 'ਚ ਬੈਠੇ ਆ ਜਾਂ ਰਾਜਸਥਾਨ ਵਾਲੇ ਕੁਛ ਬੈਠੇ, ਜਿੰਨੇ ਬੈਠੇ ਆ, ਅਸੀਂ ਉਹਨਾਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ ਜਾਂ ਜਿਹੜੇ ਪਿੱਛੇ ਬੈਠੇ ਆ ਉਹਨਾਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ ਵੀ ਯਾਰ ਉੱਥੇ ਜਾਓ, ਇੱਕ ਵਾਰੀ ਹਾਰ ਨਾਅਰਾ ਮਾਰੀਏ, ਕਿਉਂਕਿ ਇਹ ਜਿਹੜੀਆਂ ਸਰਕਾਰਾਂ ਇਹ ਕਾ ਕਾਰਪੋਰੇਟ ਘਰਾਣਿਆਂ ਦੀਆਂ ਸਰਕਾਰਾਂ ਨੇ, ਕਿਉਂਕਿ ਇਹਨਾਂ ਨੇ ਸਾਡੇ ਵਾਸਤੇ ਦੁਸ਼ਮਣੀ ਪੈਦਾ ਕਰਤੀ ਆ, ਸਾਡੇ ਆਪਣੇ ਆਪ ਦੇ ਵਿੱਚ ਸ਼ਰੀਕਾ ਪੈਦਾ ਕਰਤਾ। ਅਸੀਂ ਇਹਨਾਂ ਨੂੰ ਇੱਕ ਵਪਾਰੀ ਜਿਹੜਾ ਕੋਈ ਵੀ ਆ, ਦੁੱਧ ਵਾਲਾ ਵਪਾਰੀ ਗਿਣ ਲਓ, ਉਹਦੇ ਕੋਲ ਇੱਕ ਦੁਕਾਨ ਆ, ਉਹ ਦੁਕਾਨ 'ਤੇ ਬੈਠਾ ਰਾਤ ਨੂੰ ਫੋਨ ਆ ਜਾਏ ਉਹਨੂੰ ਵੀ ਮੈਨੂੰ ਦਸ ਕਿਲੋ ਸਵੇਰੇ ਦਸ ਕੁਇੰਟਲ ਪਨੀਰ ਚਾਹੀਦਾ, ਅਤੇ ਉਹ ਰਾਤੋਂ ਰਾਤ ਪਨੀਰ ਪੈਦਾ ਕਰ ਦਿੰਦਾ, ਕਿਉਂਕਿ ਉਹ ਪਨੀਰ ਪਤਾ ਨਹੀਂ ਕਿੱਥੋਂ ਲਿਆ ਕੇ ਕਿਸ ਤਰ੍ਹਾਂ ਲਿਆ ਕੇ ਦੇ ਦਿੰਦਾ। ਇਸੇ ਤਰ੍ਹਾਂ ਦਵਾਈਆਂ ਦਵਾਈਆਂ ਦਾ ਵੀ ਕੋਈ ਪਤਾ ਨਹੀਂ ਲੱਗਦਾ, ਬੀਜਾਂ ਦਾ ਪਤਾ ਨਹੀਂ ਲੱਗਦਾ, ਜਿਹੜਾ ਬਹੁਤ ਜਿਹੜੇ ਘਟੀਆ ਬੀਜ, ਘਟੀਆ ਪਨੀਰ, ਘਟੀਆ ਦਵਾਈਆਂ, ਅਸੀਂ ਉਹਨਾਂ ਦੇ ਹਾਰਾ ਨਾਰਾ ਮਾਰਦੇ ਹਾਂ ਵੀ ਯਾਰ ਇਹਨਾਂ ਦੇ ਵਿੱਚ ਸਾਨੂੰ ਮਤਲਬ ਕੁਛ ਨਾ ਕੁਛ ਪੜਤਾਲ ਹੋਵੇ। ਐਮ ਐਸ ਪੀ ਦਾ ਮੁੱਦਾ ਜਿਹੜਾ, ਉਹਦੇ 'ਤੇ ਵੀ ਅਸੀਂ ਇਹ ਆਉਂਦੇ ਹਾਂ ਵੀ ਸਾਨੂੰ ਘੱਟੋ ਘੱਟ ਗਰੰਟੀ ਤਾਂ ਸਾਨੂੰ ਮਿਲੇ ਨਾ, ਕਿਸੇ ਤਰ੍ਹਾਂ ਦੀ ਸਾਨੂੰ ਗਰੰਟੀ ਸਰਕਾਰ ਦੇਵੇ ਅਤੇ ਅਸੀਂ ਆਪਦਾ ਕੰਮ ਚਾਲੂ ਰੱਖੀਏ, ਖੇਤੀ ਨੂੰ ਲਾਹੇਵੰਦ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।